ਲਓ ਜੀ, ਅੱਜ ਆਪਾਂ ਫੇਰ ਆ ਗਏ ਹਾਂ ਬੰਨੇ ਦੇ ਵਿੱਚ। ਕੱਲ ਆਏ ਨਹੀਂ ਹੈਗੇ ਆਪਾਂ, ਕੱਲ ਘਰੇ ਸੀਗੇ ਆਪਾਂ। ਤੇ ਅੱਜ ਕਾਫੀ ਜਾਣੇ ਆਏ ਆ, ਸਾਰੇ ਜਾਣੇ ਆ ਗਏ ਅੱਜ ਸੇਵਾ ਕਰਾਉਣ। ਦੇਖੋ ਸੇਵਾ ਚੱਲ ਰਹੀ ਹੈ ਇੱਥੇ ਅੱਜ। ਅੱਜ ਤਾਂ ਕਾਫੀ ਜਾਣੇ ਆ ਗਏ। ਕਿੰਨੇ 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 ਕੁ ਜਾਣੇ ਆ ਗਏ ਅੱਜ ਤਾਂ? ਕਾਫੀ ਨੇ ਹਨਾ ਓਏ?
ਹਾਂ, ਅੱਜ ਤਾਂ ਕਾਫੀ ਆ ਗਏ।
ਅੱਜ ਤਾਂ ਵਾਹਵਾ ਜਾਣੇ ਆ ਗਏ ਮਿੱਤਰੋ, ਸਾਰਾ ਕੰਮ ਨਿਬੜ ਜੂ ਅੱਜ ਆਪਣਾ। ਬਾਕੀ ਕੁਛ ਤੂੜੀ ਲੈਣ ਬਾਗੇ, ਮਿੱਟੀ ਲਿਪਣੀ ਆ ਜਿਹੜੀ, ਮਿੱਟੀ ਵੀ ਭਰ ਲਿਆ ਉਹ ਉੱਥੇ ਪਿਆ, ਤੁਹਾਨੂੰ ਮਿੱਟੀ ਦਿਖਾਈਏ, ਉਹ ਉੱਥੇ ਪਈ ਆ ਮਿੱਟੀ, ਉਹ ਪਈ ਆ ਮੋਟਰਸਾਈਕਲ ਕੋਲ। ਜਿਹੜਾ ਆਪਾਂ ਉਹਦੇ ਖੱਬਲ ਘੜ ਕੇ ਗਏ ਸੀਗੇ, ਉਹਦੀ ਅੱਗ ਲਾ ਰਹੇ ਆ ਅੱਜ ਉਹਨੂੰ ਸਾਰਾ ਇਕੱਠਾ ਕਰਕੇ।
ਓਏ ਆਹ ਦੇਖ, ਤੂੰ ਆਹ ਲੈ ਲੈ ਲਫਾਫਾ ਜਾ।
ਆ ਦੇਖੋ, ਜਿਹੜਾ ਉੱਧਰ ਸੀਗਾ ਉੱਧਰ ਅੱਗ ਲਾਤੀ ਸੀਗੀ, ਜਿਹੜਾ ਇੱਧਰ ਘੜਿਆ ਸੀਗਾ ਆਪਾਂ ਛੱਪੜੀ ਦੇ ਆਲੇ ਦੁਆਲੇ, ਇਹ ਸਾਰੇ ਨੂੰ ਇੱਧਰ ਅਲੱਗ ਅੱਗ ਲਾਤੀ ਅਲੱਗ ਤੋਂ।
ਉਹ ਸਾਰਾ ਇਕੱਠਾ ਕਰ ਲਓ, ਪਰਾਂ ਵਾਲੀ ਢੇਰੀ ਜੀ ਵੀ ਲਿਆ ਓਏ।
ਤੇ ਬਾਕੀ ਕੱਲ ਨੂੰ ਸ਼ਾਇਦ ਜਾਂ ਪਰਸੋਂ ਨੂੰ ਬੁੜੀਆਂ ਲੈ ਕੇ ਆਵਾਂਗੇ, ਉੱਥੇ ਮਿੱਟੀ ਲਾਉਣੀ ਹੈਗੀ ਲੰਗਰ ਵਾਲੀ ਜਗ੍ਹਾ, ਜਿੱਥੇ ਆਪਾਂ ਲੰਗਰ ਛਕਾਉਣੇ ਹੁੰਦੇ ਹਨਾ, ਉੱਥੇ ਮਿੱਟੀ ਲਾਉਣੀ ਹੈ ਵੀ ਭਾਂਡੇ ਭੂੰਡਿਆਂ 'ਚ ਰੇਤਾ ਨਾ ਉੱਡ ਕੇ ਪਵੇ, ਹਵਾ ਹੁਵਾ ਚੱਲ ਪਾਉਂਦੀ ਆ ਕਈ ਵਾਰ, ਮੌਸਮ ਦਾ ਫਰਕ ਪੈ ਜਾਂਦਾ ਹੁੰਦਾ। ਤੇ ਇੱਥੇ ਵੀ ਆਹ ਦੇਖੋ ਸਾਰੇ, ਇੱਥੇ ਵੀ ਰੰਗ ਹੋ ਗਿਆ ਸਮਾਧ 'ਤੇ, ਉੱਥੇ ਵੀ ਰੰਗ ਹੋ ਗਿਆ। ਉੱਥੇ ਆਪਾਂ ਸ੍ਰੀ ਅਖੰਡ ਪਾਠ ਸਾਹਿਬ ਕਰਵਾਉਣਾ ਜਿੱਥੇ, ਉੱਥੇ ਵੀ ਸਫਾਈ ਕਰਤੀ, ਧੋ ਗਏ ਸੀਗੇ। ਉਸ ਤੋਂ ਬਾਅਦ ਇੱਕ ਵਾਰੀ ਦੁਬਾਰੇ ਕਰ ਦਾਂਗੇ ਹਨਾ। ਬਾਕੀ ਕਰ ਰਹੇ ਨੇ ਮੁੰਡੇ ਨੌਜਵਾਨ ਅੱਜ ਤਾਂ ਬਹੁਤ ਸਾਰੇ ਆ ਰਹੇ ਨੇ, ਅੱਜ ਤਾਂ ਵਧੀਆ ਜੀ ਲੱਗਦਾ। ਤੇ ਉਹ ਦੇਖੋ ਉੱਧਰ ਕਾਲਾ ਲੱਗਿਆ ਹੋਇਆ ਸਾਡਾ, ਇੱਧਰ ਆਹ ਮੁੰਡੇ ਲੱਗ ਰਹੇ ਨੇ। ਲਈ ਮੁੰਡੇ ਸੇਵਾ ਲੱਗ ਰਹੇ ਨੇ ਕਰਨ,
ਆਹ ਸਾਡਾ ਸਾਰਾ ਬਾਣ ਕੰਨਾਂ ਨਾਲ ਚੱਕਿਆ ਇਹਨਾਂ ਨੇ ਤਿੰਨ
ਨੌਜਵਾਨ ਜਿੰਮ ਵਾਲੇ ਮੁੰਡੇ ਨੇ ਇਹ ਸਾਡੇ, ਜਿੰਮ ਵਾਲੇ ਮੁੰਡੇ ਨੇ ਹਨਾ ਇਹ ਪਿੰਦੇ।
ਹੋਰ
ਇਧਰੋਂ ਢਾਲ ਲੱਗ ਇੱਧਰ ਵੱਧ 3 ਕਿੱਲੇ ਵਾਹਣ ਦੇ ਕੰਨਾਂ ਨਾਲ ਚੱਕੇ ਸੀ ਉਹਨਾਂ ਨੇ।
ਨਵੀਂ ਨਵੀਂ ਜਿੰਮ ਲਾਉਣ ਲੱਗਿਆ ਤਾਂ ਭਾਰੀ ਵਾਲਾ ਚੱਕ ਇੱਕ ਪਿੱਛੇ ਬੈਠੇ ਜਿੰਮ ਵਾਲਾ।
ਕਲਿਆ
ਆਹਾ ਲਾਓ ਝੱਟ ਤੂੰ ਵੀ ਉੱਥੇ ਚੱਲ
ਹਾਂ,
ਨਾੜ ਚੜਦੀ ਐ, ਨਾੜ ਚੜਦੀ।
ਹੈਂ।
ਨਾੜ ਚੱਲਦੀ, ਡੈਡ ਲਿਫਟ ਵਾਲੀ ਲਾਉਂਦਾ ਇਹ।
ਇਹਦਾ ਰਹਿਣ ਦੇ ਮਿੱਟੀ ਉਰੇ ਉਰਾਂ ਪਾਣੀ ਸਾਰਾ ਨਹੀਂ।
ਉੱਥੇ ਤਾਂ ਮੈਂ ਜਾਣ ਕੇ ਮੁੜਕਾ ਕੱਢ ਕੇ ਆਉਂਦੇ ਨੇ ਇਹ, ਇੱਥੇ ਕੱਢੋ ਮੁੜਕਾ, ਇੱਥੇ ਪਤਾ ਲੱਗਦਾ ਅਸਲੀ ਜਿੰਮ ਦਾ।
ਆਹ ਬੈਠ ਕੇ ਮੁੜਿਆ ਉੱਥੇ।
ਇਹ ਤਾਂ ਨਹੀਂ ਕੋਈ ਡੌਲਾ ਡੂਲੀ ਓਏ,
ਦਿਨ ਤਾਂ 7 ਵਜੇ, 7 ਮਹੀਨੇ ਕਿਹੜਾ ਡੋਲਾ ਬਣ ਜਾਂਦਾ ਮੈਨੂੰ ਇਹਦਾ ਤੋਂ।
ਫਿਰ ਬਾਹਲੇ ਦਿਨ ਤੂੰ ਲਾਉਂਦਾ ਵੀ ਨਹੀਂ, ਬਾਹਲੇ ਦਿਨ ਲਾਉਂਦਾ ਵੀ ਨਹੀਂ ਫਿਰ ਤੂੰ।
2 ਮਹੀਨੇ ਪਹਿਲਾਂ ਲਾਏ ਨੇ ਤੇ ਉਹ
3 ਮਹੀਨੇ ਉਹਨੂੰ ਸਾਡੇ ਨੂੰ ਹੋ ਗਏ।
ਪਿੰਦੇ ਨੇ ਤਾਂ ਬਣਾ ਲਏ ਸੀ, ਪਿੰਦਾ ਹਟ ਗਿਆ ਹੈ ਓਏ।
ਬੰਦੇ ਨੇ ਖਾਦਾ ਵੀ ਕੀ ਕੁਛ ਸੀ,
ਕੀ ਖਾ ਲਿਆ ਨੇ ਇਹ ਜਿਹਾ, ਕੀ ਖਾਧਾ ਸੀ ਪਿੰਦਾ ਓਏ?
35-40 ਹਜ਼ਾਰ ਲੱਦੇ ਨੇ।
ਪ੍ਰੋਟੀਨ ਖਾਧੀ ਨੇ, ਹੋਰ ਕੀ ਖਾਧੀ ਨਹੀਂ, ਮਰੀ ਜਾਂਦਾ 35 40।
ਹਾਂ
35-40 ਕਿਲੋ ਵਜਨ ਹੋਣਾ ਨਹੀਂ ਇਹਦਾ।
ਓਹੋ, 35-40 ਤਾਂ ਤੁਸੀਂ ਸੌਦਾ ਨਹੀਂ ਖਾਂਦੇ ਸਾਲ ਚ। ਭੈਣ ਤੇ ਅੱਛਾ ਮਰੀਆਂ ਛਿਰਲੀਆਂ
ਅੱਛਾ ਤਾਂ
ਇਹਦਾ ਕਿੱਥੇ ਖਾਦਾ?
ਹੈ।
2500 ਰੁਪਏ ਡੱਬਾ ਡੱਬਾ ਲੈਤਾ ਇੱਕ ਬਸ। 2500 ਵਾਲੇ ਡੱਬੇ ਚ ਕੀ ਹੁੰਦਾ ਰੇਤਾ ਪਾ ਕੇ 8000 ਦਾ ਹੁੰਦਾ ਘਰ ਜਾ ਕੇ
ਕਿਹੜਾ ਸੀ ਓਏ? ਮਾਸ ਗੇਨਰ ਹੈ? ਬਸ ਉਹਦੇ ਨਾਲ ਤਾਂ weight ਵੱਧਦਾ ਉਹਦਾ, ਉੱਥੇ ਹੀ ਫੇਰ ਆ ਜਾਂਦਾ weight ਉਹਦੇ ਨਾਲ ਤਾਂ।
ਜੋਤੀ ਓਏ
ਸਾਈਡਾਂ ਤੋਂ ਬਾਹਰੋਂ ਮੁੜ।
ਇਹਨੂੰ ਲੈ ਕੇ ਦਿਓ ਮਾਸ ਗੇਨਰ ਤਾਂ, ਇਹਨੂੰ ਲੋੜ ਹੈ। ਉਹਨੂੰ ਕੀ ਨਾਮ ਉਹਦਾ, ਜੋਤੀ ਨੂੰ।
ਇਹ ਫਿਰ ਟੱਟੂ ਦਾ।
ਦੋ ਮਰ
ਤੂੰ ਤਾਂ ਨੀ ਲਾਉਂਦਾ ਹੁੰਦਾ ਜਿੰਮ?
ਮੈਂ ਹਟ ਗਿਆ।
ਹਟ ਗਿਆ? ਤੇਰਾ ਤਾਂ ਊਈਂ ਝੋਟੇ ਵਰਗਾ ਸਰੀਰ ਆ।
ਉਹ ਜੰਮਾ ਜੰਮਾ ਚ ਕੀ ਹੈ?
ਹੋਰ ਜਿੰਮਾਂ 'ਚ ਦੱਸ, ਆਹ ਦੇ ਆ ਮੁੰਡੇ ਦਾ ਸਰੀਰ ਦੇਖ, ਜਿੰਮ।
ਘਰੇ ਕੰਮ ਕਰ ਲੋ ਚੱਜ ਨਾਲ, ਉਹੀ ਕੰਮ ਹੈ।
ਡੋਲਾ ਬਣੀ ਡੋਲਾ।
ਡੌਲਾ ਬਣਾਈ ਓਏ, ਬਣਾਈ।
ਜੋ ਘਰੋਂ ਕੰਮ ਤੋਂ ਡਰ ਲੱਗ ਗਿਆ ਬੰਦਾ, ਜਿੰਮ ਲਾਉਣ ਦਾ ਕੋਈ ਫਾਇਦਾ ਨਹੀਂ।
ਹਾਂ, ਸਹੀ ਗੱਲ ਆ।
ਕੋਈ ਫਾਇਦਾ ਨਹੀਂ, ਮੰਨ ਲਿਆ ਕੋਈ।
ਜਿਹੜਾ ਘਰੋਂ ਵੀ ਬੰਦਾ ਘਰੇ ਹੀ ਦੇਖਣਾ ਹੁੰਦਾ ਬੰਦੇ ਨੇ, ਹਾਂ ਭਾਈ ਆਪਾਂ ਕੰਮ ਕਰਦਾ ਠੀਕ ਹੈ।
ਇਹਦੇ ਵੇਲੇ ਬੜਾ ਕੀਤਾ ਕੰਮ ਤਾਂ ਮੈਂ।
ਅਸੀਂ ਕਿਹੜਾ ਕਹਿੰਦੇ ਇਹਨੂੰ। ਜਿੰਮ ਦਾ ਤਾਂ ਇਹ ਹੁੰਦਾ ਵੀ ਚਲੋ ਬੰਦਾ ਜਿਹੜੇ ਘਰੇ ਤੇਰੇ ਕੋਲ ਪੈਸੇ ਪੂਸੇ ਚੰਗੇ ਹੋਣ ਹਨਾ ਵੀ ਜੇ ਕਾਲ।
ਕਰਦਾ ਹੀ ਪੈਸੇ ਵਾਲਾ ਹੀ ਆ ਚੋਜ ਇਹ, ਜਿਹਦੇ ਕੋਲ 2 ਰੁਪਏ ਆ ਜਾਂਦੇ ਆ, ਉਹੀ ਲੱਗ ਜਾਂਦਾ ਜਿੰਮ ਜੀ ਲਾਉਣ।
ਹਾਂ, ਉਹ ਹੋਰ ਕੋਈ ਕੰਮ ਨਹੀਂ ਕਰ ਸਕਦਾ ਯਾਰ, ਆਲਾ ਜਿੰਮ ਲੱਗ ਜਾਂਦਾ।
ਹਾਂ, ਉਹ ਇਹ ਵੀ ਇੱਕ ਨਸ਼ਾ ਹੀ ਆ ਬਾਈ, ਛੱਡੀ ਨਹੀਂ ਜਾਂਦੀ ਫਿਰ। ਜਦੋਂ ਛੱਡਦਾ ਬੰਦਾ ਵਾਲਾ ਕਮਜ਼ੋਰੀ ਹੋ ਜਾਂਦੀ ਹੈ।
ਹਾਂ,
ਕਿਉਂ ਜਿੰਮ ਵੇਲੇ ਖੁਰਾਕ ਖਾਈ ਜਾਂਦਾ ਅਗਲਾ, ਜਦੋਂ ਜਿੰਮ ਛੱਡ ਦਿੰਦਾ ਫਿਰ ਖੁਰਾਕ ਛੱਡ ਦਿੰਦਾ ਅਗਲਾ। ਬਾਲਟੀਆਂ ਨਾਲ ਪਾਉਣਗੇ ਹੁਣ ਪਾਣੀ ਮਿੱਤਰੋ ਜਿੰਮ ਵਾਲੇ ਮੁੰਡੇ, ਜਿਹੜੇ ਵੀ ਜਿੰਮ ਵਾਲੇ ਨੇ।
ਇਹ ਸਾਰਾ ਕੁਝ ਹੀ ਤੋੜਦੇ ਜਿਹੜੇ ਨੇ ਝੂਟਾ ਜਿਹਾ ਮਾਰਿਆ ਕੁੱਤੇ ਨੇ।
ਯਾਰ
ਬਾਲਟੀਆਂ ਲਿਆਓ ਬਾਲਟੀਆਂ।
ਉਹ ਨਹੀਂ ਪਿਆ ਸਾਹਮਣੇ ਡਿੱਗਿਆ।
ਅੰਦਰ ਆ ਕੁੱਟ ਦਿੰਦਾ, ਪਤਾ ਨਹੀਂ ਬਾਹਰ ਆ ਕਿ ਅੰਦਰ ਆ ਇਹਦੇ ਅੰਦਰ
ਕਸਿਆ ਹੀ ਕਰਨਾ ਹੈ। ਅੰਦਰ ਆਇਆ ਤਾਂ ਕੈਨੇਡਾ ਮੇਰੇ ਸਬਸਕ੍ਰਾਈਬ।
ਆ ਦੇਖੀ ਜਾਊ ਓਏ।
ਚੌੜ ਨਾ,
ਇਹਨਾਂ ਦੀ ਝੱਟ ਦਿਖਾਵਾਂਗੇ ਵੱਡੇ ਜਿੰਮ ਵਾਲੇ। ਹੁਣ ਬਣਾ ਹੁਣ।
ਚੌੜ ਨਾ ਕਰੋ ਓਏ,
ਉਹ ਹਟ ਜਾ, ਹਟ ਜਾ ਓਏ, ਸੁਣਦਾ ਇੱਧਰ ਓਏ।
ਕਹਾ ਦੇ ਵੀ ਚੱਲੋ ਕੰਮ।
ਚੌੜ ਨਾ ਕਰੋ, ਨਾ ਕਰੋ, ਨਾ ਕਰੋ।
ਉਹ ਮੇਰੇ ਨਾਲ ਮਾਰੇ ਪਰਾਂ ਹੋ ਜਾਓ। ਉਹ ਹਟਦਾ ਨਹੀਂ ਓਏ, ਸੁਣਦਾ ਇੱਧਰ ਓਏ, ਤੋਂ ਵੱਡੇ ਨਾਲ ਲੜਦਾ।
ਕਾਲ ਕਾਲ ਗੋਪੀ
ਇਹਦੇ ਦੇਖੋ ਕਿਹੜਾ ਬਹਿ ਗਿਆ, ਇਕੱਠੀਆਂ ਹੀ ਕਰਤੀਆਂ ਸਾਰੀਆਂ।
ਭੈਣ ਚੋਤੀ ਨਾ ਪੀੜੀਆਂ ਦੀ ਸਾਰੀਆਂ ਦੀ ਆਏ ਕਾ ਬਣੇ ਨਾ, ਇਹ ਤਾਂ ਦੇਖ ਲਓ ਮਾੜਾ ਮੋਟਾ ਯਾਰ।
ਤੂੰ ਲਾ ਲਿਆ ਕਰਦਾ ਕੀ ਉਸੇ ਲਾਲ ਕੱਪੜੇ ਇੰਨੇ ਦੇ ਪਾ ਰੱਖਣੇ ਤੇ।
ਲਾਓ ਜ਼ੋਰ ਜ਼ੋਰ ਜ਼ੋਰ,
ਓਏ ਭਾਂਦਾ ਰਾ ਖੂਨ ਨਾਲ
ਲੈ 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 ਜਾ।
ਲਾਓ ਜ਼ੋਰ।
ਉਹ ਖੜਦਾ ਛੱਡਤਾ ਤੈਨੂੰ।
ਉਹ ਖੂਨ ਨਾਲ ਲਿਬੜਿਆ ਇਹ। ਹਾਂ
ਬੱਠਾ ਦੇ ਖੂਨ ਦਾ ਨਿਬੜਾ ਹੈ।
ਆਏ ਖੂਨ ਦਾ ਲਿਬੜ ਨਿਕਲਦੇ ਨਹੀਂ ਉਹ।
ਬੱਠਲ ਦਾ ਸਿਰ ਪਾੜਦਾ ਕਿਸੇ ਨੇ।
ਛੱਡੀ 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 ਛੱਡੀ, ਛੱਡ ਦੇ ਛੱਡ ਦੇ।
ਤੇਰਾ ਤਾਂ ਗਲਤ ਕਰਤਾ ਕਾਲਾ ਯਾਰ।
ਇੱਕ ਮਿੰਟ ਮੈਂ ਤੈਨੂੰ ਦੱਸਦਾ।
ਕਰਦ ਨਾਲ ਕੱਢ ਲੋ, ਕਰਦ ਨਾਲ।
ਹੁਣ ਵੜ ਥੱਲੋਂ, ਥੱਲੋਂ ਵੜ। ਇਹ ਧੁੱਪੇ ਧਰ ਦੋ ਬਾਈ, ਫੇਰ ਨਿਕਲਣੀਆਂ।
ਇਹ ਧੁੱਪੇ ਕੀ ਭੈਣੇ
ਇਹ ਪਿਘਲ ਜਾਣਗੀਆਂ।
ਅੱਗ ਉੱਤੇ ਰੱਖ ਦੋ।
ਨਾ ਨਵੀਆਂ ਲਿਆਉਣੀਆਂ ਪੈਣਗੀਆਂ।
ਉਹ ਕਿਉਂ ਬਹਿਣਾ ਉਹਨੇ ਤੇ ਯਾਰ?
ਆਏ ਨੇ ਕਰਨੇ ਨੇ ਕੀ
ਗੜਤੀ ਭੈਣ ਸਾਰੇ ਕੰਮ ਦੀ।
ਮੈਂ ਕੱਢ ਕੇ ਦੇ ਦੂੰ ਕੋਈ ਨਾ।
ਆ ਉੱਤੇ ਬਹਿ ਗਿਆ ਇਹਦੇ ਕੀ ਤੀ।
ਪਹਿਲਾਂ ਤੋੜਤੀ ਨਾ ਤਾਂ ਕੱਲ ਇੱਕ।
ਮੈਂ ਇੱਕ ਅੱਜ ਤੋੜੂ ਇਹ।
ਉਹ ਤੂੰ ਬਹਿ ਜਾ ਓਏ।
ਕੱਢੀ ਮੇਰੇ ਵੀ ਦੋ।
ਓਏ ਗਾਲਾਂ ਨਾ ਕੱਢੋ ਓਏ,
ਉਹ ਮੈਂ ਫੜ ਕੇ ਕੱਪੜੇ।
ਆ ਗੋਲੀ ਜਾ।
ਗਾਲਾਂ ਨਾ ਕੱਢਿਆ ਕਰੋ।
ਲਓ ਬਈ ਐਂ ਬਹਿ ਜਾਓ ਯਾਰ ਜਿਹਨੇ ਬੈਠਣਾ।
ਗੱਲ ਸੁਣੋ ਇੱਕ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਉਹਨੂੰ ਤੁਸੀਂ ਪੁੱਠਾ ਜਿਹਾ ਬੋਲਦੇ, ਜੇ ਨਾਜਰ ਨੇ ਢਾਹ ਲਿਆ ਨਾ ਛਡਾਉਣੇ ਔਖੇ ਹੋਵੋਗੇ।
ਉਹ ਹੈਲੋ, ਆਏ ਨਹੀਂ ਹੁੰਦਾ ਵੰਡਣੇ ਨੇ।
ਦੋ ਦੋ ਹੋਣਗੇ ਸਾਰਿਆਂ ਨੂੰ ਰੈਡੀ।
ਆ ਵੀਡੀਓ ਬਣਾਣਾ ਓਏ।
ਅੱਜ ਕੱਲ੍ਹ ਚੋਰ ਗਰੋਹ ਫੜਿਆ ਗਿਆ, ਇੱਕ ਸਮੋਸਾ ਚੋਰ।
ਤੇ ਫੜਾਓ ਮੈਂ ਫੜਾ
ਐ ਝੂਠੇ ਨਾ ਕਰੋ ਸਾਰੇ।
ਇਹਨਾਂ ਨੂੰ ਕੀ ਸੂਹ
ਇਹ
ਹੋਰ ਯਾਰ।
ਹੈ ਯਾਰ?
ਅੱਕ ਲੈ ਗਈ ਪਹਿਲਾਂ ਤੁਸੀਂ
ਇਹ ਤੁਹਾਡਾ
ਬਾਈ ਦੋ ਦੋ ਹੋਣਗੇ, ਗਿਣ ਕੇ ਲੈ
ਆਇਓ ਕਦੇ ਇਕੱਠ
ਇਹ ਤੁਹਾਡੀ, ਮੈਂ ਤੈਨੂੰ
ਅਸੀਂ।
ਨਾ ਪਹਿਲਾਂ ਇਕੱਠ ਬੱਸ ਚ ਆਇਓ ਤੁਸੀਂ ਕਦੇ?
ਦੱਸਦਾ, ਸਮੋਸੇ ਤਾਂ ਚਾਹੇ ਤੁਸੀਂ ਤਿੰਨ ਤਿੰਨ ਖਾ ਲਓ, ਗੱਲ ਸਮੋਸਿਆਂ ਦੀ ਨਹੀਂ।
ਫਿਰ ਇਹ ਉਹੀ
ਪਹਿਲਾਂ ਤੇ
ਲੈ ਕੁਰਸੀਆਂ ਵੀ ਤੇਰੀਆਂ, ਮੇਜ਼ ਵੀ ਤੇਰਾ, ਅਸੀਂ ਬੈਠਾਂਗੇ।
ਓਏ ਆ ਰੱਖ ਦੇ ਉੱਤੇ।
ਕਾਲੇ ਹੁਣ ਨਾ ਇਹਤੇ ਬੈਠੀ ਓਏ, ਇਹਨੂੰ ਤਾਂ ਕੱਢ ਲਾਂਗੇ, ਰਹਿਣ ਦੇ।
ਓਏ ਇੱਥੇ ਨਹੀਂ ਬੈਠਣਾ ਹੈਗਾ। ਹਾਂ
ਉੱਤੇ ਰੱਖਣ ਨੂੰ ਪੂਛਣਾ ਭੈਣ ਦੀ ਲੱਛੇ ਕਾ ਪਰਾਂ ਲੈਣਾ ਘੜੀਸ ਕੇ ਕੱਢੋ ਇਹਨਾਂ ਨੂੰ, ਮੈਂ ਬੈਠੂ ਇੱਥੇ।
ਬਸ ਧਰ ਵੀ ਤਾਂ ਇੱਕ ਅੱਧਾ ਯਾਰ ਜਿਹੜਾ ਧਰਨਾ ਸੀ ਆਈਂ ਫੜਾ ਦੇ ਬਸ। ਇੱਕ ਬਦਾਮ ਸਮੋਸਾ ਸੀ ਭੈਣ ਦੀ ਇਹ ਤਾਂ
ਲੈ ਇੱਕ ਹੋਰ ਲੈ ਲਾ ਕਲਾ। ਕੌਣ ਪਹਿਲਾਂ ਚਾਹ ਦਾ ਖਾ ਲੈ, ਸੌਸ ਵੀ ਪਾਏਗਾ ਚਾ।
ਇਹਦੇ ਕਣੀ, ਇਹਦੇ ਕਣੀ।
ਹੈ ਨਹੀਂ ਹੁੰਦੀ ਇੱਜ਼ਤ। ਕੀ ਆ ਕੰਜਰ ਉਹੀ ਗਾਲ। ਇੱਕ ਹੋਰ ਦੀ
ਇਹ ਨਹੀਂ ਬੰਦ ਹੁੰਦਾ, ਦੇ ਦੇ,
ਇਹ ਕਰਾ ਦਾਂਗੇ।
ਹੈਗੀ ਆ ਜੁੱਤ, ਹੈਗੀ ਆ ਜੁੱਤ।
ਹਾਂ ਹੈਗੀ ਆ।
ਕਿਵੇਂ?
ਯਾਰ ਬੁਲਾ ਲਓ ਜਿਹਨੂੰ ਬੁਲਾਉਣਾ ਫਿਰ, ਕਰਾ ਦਿਓ ਕੈਮਰਾ ਬੰਦ,
ਇਹ ਨਹੀਂ ਬੰਦ ਹੁੰਦਾ।
ਇਹ ਨਹੀਂ ਬੰਦ ਹੁੰਦਾ ਫਿਰ।
ਬੁਲਾਓ ਫਿਰ। ਲਿਆ
ਰਾਤ ਨੂੰ ਬੜੂ 500 ਰੁਪਏ ਤੇ ਕਿਸ ਕਿੱਥੇ ਜਾਣ ਨੂੰ ਚੱਕ ਲਈ ਫੋਨ।
ਲਓ ਜੀ ਸੇਵਾ ਚੱਲ।
ਨਾ 500 ਚਿੱਟਿਆਂ।
ਲਓ ਜੀ ਹੁਣ ਘਰੇ ਜਾਣ ਦੀ ਤਿਆਰੀ ਕਰ ਰਹੇ ਹਾਂ। ਤੇ ਆਹ ਦੇਖੋ ਬਹੁਤ ਵਧੀਆ ਸਫਾਈ ਹੋ ਗਈ, ਸਾਫ ਸਫਾਈ ਕਰਕੇ ਪਾਣੀ ਛਿੜਕ ਰਹੇ ਹਾਂ। ਆਹ ਦੇਖੋ ਮਿੱਟੀ ਲੱਗਣ ਵਾਸਤੇ ਕਰਤੀ, ਕੱਲ੍ਹ ਨੂੰ ਮੱਧ ਕੇ ਲੱਗ ਜੂਗੀ ਇਹ। ਦੇਖਦੇ ਹਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਲਿਆ ਕੇ ਬੁੜੀਆਂ ਮਿੱਟੀ ਲਾਉਣੀ ਆ ਸਾਰੇ ਇੱਥੇ। ਆਹ ਦੇਖੋ ਬਣ ਗਈ ਨਾ ਵਧੀਆ ਛਾਂ, ਛਾਂ ਸਾਰਾ ਵਧੀਆ ਹੋ ਗਿਆ।
ਇੱਕ ਤਾਂ ਇਹ ਭਰ ਜਾਵੇ ਜਾਣ ਕੇ ਵੱਧ
ਲਓ ਜੀ ਆਪਾਂ ਆਏ ਹਾਂ ਡਾਕਟਰ ਕੋਲ,
ਲਾਉਣਾ ਹੀ ਇਹ ਤਾਂ ਬੁਖਾਰ
ਡਾਕਟਰ ਕੋਲੇ ਆਏ ਆ। ਪੀਤੂ ਵੀ ਬਿਮਾਰ ਹੋ ਗਿਆ, ਪੀਤੂ ਨੂੰ ਦਿਖਾਉਣ ਆਇਆ। ਪੀਤੂ ਦੇਖਾ ਉਤਰ ਗਿਆ ਬੁਖਾਰ ਗੋਲੀ ਨਾਲ? ਹੈਂ ਟੀਕਾ ਲਵਾਈ ਤੇਰੇ? ਮੈਂ ਖੇਤੋਂ ਆ ਕੇ ਸਿੱਧਾ ਪਹਿਲਾਂ ਜਦੋਂ ਘਰੇ ਆਇਆ ਰਮਣੀਤ ਬਿਮਾਰ ਹੋ ਰਹੀ ਸੀਗੀ ਤੇ ਪਹਿਲਾਂ ਇਹਦੇ ਦਵਾਈ ਦਿੱਤੀ ਇਹਨੂੰ ਹੈ ਨਾ। ਪਹਿਲਾਂ ਤਾਂ ਮਤਲਬ ਵੀ ਜ਼ਿਆਦਾ ਹੀ ਲੱਗਦਾ ਹੁੰਦਾ ਵੀ ਸੈੱਲ ਘਟੇ ਹੋਣਗੇ ਹੈ ਨਾ। ਅਤੇ ਪਹਿਲਾਂ ਪੀਤੂ ਨੂੰ ਮੈਂ ਉਹ ਲੈ ਕੇ ਆਇਆ ਸੀਗਾ ਨਾਰੀਅਲ ਦਾ ਪਾਣੀ ਅਤੇ ਇੱਕ ਆਪਣਾ ਕੀ ਹੁੰਦਾ ਉਹ ਕੀਵੀ ਲੈ ਕੇ ਆਇਆ ਸੀ ਹੈ ਨਾ ਪੀਤੂ। ਪੀਤੂ ਨੂੰ ਨਾਰੀਅਲ ਦਾ ਉਦੋਂ ਇਹਨਾਂ ਨੇ ਦਵਾਈ ਦੇ ਦਿੱਤੀ ਸੀਗੀ ਇਹਨੂੰ ਪੀਤੂ ਨੂੰ, ਅਤੇ ਉਦੋਂ ਫਿਰ ਪੀਤੂ ਥੋੜ੍ਹਾ ਜਿਹਾ ਠੀਕ ਹੋ ਗਿਆ। ਸਾਨੂੰ ਹੁਣ ਐਂ ਵਹਿਮ ਜਿਹਾ ਹੋ ਰਿਹਾ ਵੀ ਪੀਤੂ ਨੂੰ ਨਾ ਸੈੱਲ ਸੁੱਲ ਨਾ ਘੱਟ ਜਾਣ, ਅਤੇ ਵੀ ਹੁਣ ਆਪਾਂ ਦਵਾਈ ਲਈ ਆਉਣੇ ਆ ਡਾਕਟਰ ਪਾਲੀ ਖੀਵੇ ਵਾਲਾ। ਅਤੇ ਦੇਖੋ ਹਸਪਤਾਲ ਦੇ ਵਿੱਚ ਬੈਠੇ ਆਪਾਂ, ਇਹਨਾਂ ਦਾ ਬਲੱਡ ਵੀ ਘੱਟ ਗਿਆ ਸੀ। ਲਓ ਜੀ ਪੀਤੂ ਕਹਿੰਦਾ ਮੈਂ ਆਹ ਲੈਣਾ ਗੁਬਾਰਾ ਬਲੂਨ ਜਿਹਾ ਲਾਈਟ ਵਾਲਾ। ਹੈ ਪੀਤੂ ਏ ਵਧੀਆ ਲੱਗਿਆ ਤੈਨੂੰ? ਦੇਖਾ ਫੜਾਇਓ। ਆਹ ਦੇਖੋ ਪੀਤੂ ਕਹਿੰਦਾ ਮੈਨੂੰ ਵਧੀਆ ਲੱਗਿਆ। ਇਹ ਕਿਵੇਂ ਟੁੱਟ ਗਿਆ? ਕੀ ਵੱਜਿਆ? ਆਹ ਤਾਰ ਮਾਰੀ ਤੈਂ। ਓਹੋ ਤਾਰ ਮਾਰੀ ਇਹਨਾਂ ਨੇ, ਆਹ ਫੋੜਤਾ ਲੈ। ਹੁਣ ਇਹਨਾਂ ਦਾ ਵੀ ਕੀ ਕਸੂਰ ਹੈ ਇਹਦੇ ਵਿੱਚ?
ਆ ਦੁਬਾਰੇ ਖੁੱਲ ਜੂਗਾ।
ਨਹੀਂ ਫੁੱਲੇਗਾ ਵੀ ਹੈ
ਇਹਦੇ ਉੱਤੇ ਖੁੱਲ ਜੂਗਾ। ਦਾ ਪਿਆ ਲਾ।
ਨਾ, ਫਿਰ ਨਵੀਂ ਲੈ ਲਓ, ਲੋੜ ਹੀ ਨਹੀਂ।
ਹਾਂਜੀ।
ਕਿਤਨੇ ਕਾ?
20 ਲਾ ਲਓ।
ਆਹ ਫੁੱਟ ਗਿਆ ਮਿੱਤਰੋ, ਹੋਰ ਦੇਖਦੇ ਆ ਦੁਬਾਰੇ ਫਿਰ। ਇਹ ਨਾ ਫੁੱਟ ਗਿਆ ਸੀ, ਇਹ ਕਹਿੰਦੇ ਦੁਬਾਰੇ ਚੜਾ ਦਨੇ ਇਹਦੇ ਉੱਤੇ। ਤਾਰ ਤੇ ਮਾਰਿਆ ਤੁਸੀਂ ਉੱਤੇ। ਮੈਂ ਚੱਲ ਬੁਖਾਰ ਹੋਇਆ ਪੀਤੂ ਨੂੰ ਦਵਾ ਦਾਨੇ। ਦੇਖੋ ਸੋਹਣੇ ਲੱਗਦੇ ਆ ਵੈਸੇ ਇਹ। ਤੇ ਬਾਜ਼ਾਰ 'ਚ ਦੇਖੋ ਕਿੰਨਾ ਘੈਂਟ ਮਾਹੌਲ ਆ। ਹੁਣ ਇਹ ਦੁਬਾਰੇ ਫੁਲਾ ਕੇ ਦਿਖਾਉਂਦੇ ਆ ਵੀ ਕਿਵੇਂ ਹੋਊਗਾ।
ਪਹਿਲੇ ਕੀ ਤਰ੍ਹਾਂ ਅੱਛਾ ਬਣ ਜਾਏਗਾ ਨਾ। ਇਹਨਾਂ ਦੇ ਵੀ ਛੋਟੇ ਛੋਟੇ ਬੱਚੇ ਹੁੰਦੇ ਵਿਚਾਰੇ, ਪਾਲਣ ਵਾਸਤੇ ਸਾਰੀ ਸਾਰੀ ਰਾਤ ਖੜੇ ਰਹਿੰਦੇ ਹਨ। ਤੇ ਬਾਕੀ ਚਲੋ ਜੀ, ਲਓ ਜੀ ਘਰੇ ਆ ਗਏ ਆਪਾਂ। ਦੇਖੋ ਅੱਧਾ ਬੁਖਾਰ ਤਾਂ ਜਵਾਕ ਦਾ ਇਦਾਂ ਹੀ ਉਤਰ ਜਾਂਦਾ ਹਨਾ, ਮਤਲਬ ਕਿ ਜਵਾਕ ਐਂ ਸੈੱਟ ਹੋ ਜਾਂਦਾ ਜਦੋਂ ਆਪਾਂ ਕੋਈ ਖੇਡ ਦਵਾ ਦਿੰਦੇ ਹਾਂ। ਚਲੋ ਉੱਥੇ ਫੁੱਟ ਗਿਆ ਸੀਗਾ, ਉਹ ਵੀ ਗਰੀਬ ਬੰਦੇ ਨੇ ਹਨਾ, ਗਲਤੀ ਉਹ ਆਪਣੀ ਸੀਗੀ। ਜਿਹੜਾ ਬੋਰਡ ਨਹੀਂ ਹੁੰਦਾ, ਉਹ ਤਾਰਾਂ ਬੋਰਡ ਹੁੰਦੇ ਨੇ, ਜਿਵੇਂ ਆਪਾਂ ਕੋਈ ਕਬੱਡੀ ਦਾ ਲਾਤਾ, ਕੋਈ ਮਸ਼ਹੂਰੀ ਕਰਨ ਵਾਸਤੇ ਲਾਉਣੇ ਹੁੰਦੇ ਆ, ਉਹ ਤਾਰ ਨਾਲ ਬੰਨਿਆ ਹੋਇਆ ਸੀਗਾ ਇਹਨਾਂ ਤੋਂ ਨਾ, ਤਾਰ ਤੇ ਵੱਜਿਆ, ਉਹ ਫੁੱਟ ਗਿਆ। ਉਹਨਾਂ ਨੇ ਫਿਰ ਚਲੋ 20 ਰੁਪਏ ਲੈਤੇ ਵਿਚਾਰਿਆਂ ਨੇ, ਫਿਰ ਵੀ 20 ਰੁਪਏ ਲੈਤੇ ਸੀਗੇ ਉਹਨਾਂ ਨੇ। ਉਸੇ ਜਿਹੜੀ ਆ ਤਾਰ ਜੀ ਹੁੰਦੀ ਆ, ਲੀਡ ਜੀ ਹੁੰਦੀ ਆ, ਉਸੇ 'ਤੇ ਬੰਨਤਾ ਉਹਨਾਂ ਨੇ ਦੁਬਾਰੇ। ਕਹਿੰਦੇ ਚਲੋ ਇਸੇ 'ਤੇ ਬੰਨ੍ਹਦਾ ਨੇ, ਘੱਟ ਦੇ ਦਿਓ ਪੈਸੇ। ਦੇਖੋ ਕਿੰਨਾ ਘੈਂਟ ਲੱਗਦਾ। ਵੀ ਤੂੰ ਦੇਖਾ ਬੁਖਾਰ ਤਾਂ ਨਹੀਂ ਹੈਗਾ ਹੁਣ? ਹੈ ਲਾਡੋ, ਬੁਖਾਰ ਤਾਂ ਨਹੀਂ ਹੈਗਾ?
ਤੂੰ ਰੋਟੀ ਖਾਏਗਾ? ਰੋਟੀ ਖਾਏਗਾ?
ਦੇਖਾਂ ਕਿਵੇਂ ਲੱਗਿਆ ਤੈਨੂੰ? ਵਧੀਆ ਲੱਗਿਆ?
ਡੈਡੀ ਤੋਂ ਖਾ ਲਓ।
ਹੁਣ ਬੁਖਾਰ ਤਾਂ ਨਹੀਂ ਹੈਗਾ? ਹੈ ਨਹੀਂ? ਤੇ ਪੀਤੂ ਨੂੰ ਨਾ ਇੱਕ ਮੈਂ ਉਹ ਕੀਵੀ ਲਿਆ ਕੇ ਦਿੱਤੇ ਸੀਗੇ, ਮੈਂ ਉਧਰੋਂ ਖੇਤਾਂ ਜਦੋਂ ਸੇਵਾ ਕਰਕੇ ਆ ਰਹੇ ਸੀਗੇ, ਇਹਨਾਂ ਨੇ ਮੈਨੂੰ ਦੱਸਤਾ ਸੀ, ਕਹਿੰਦੇ ਪੀਤੂ ਨੂੰ ਬੁਖਾਰ ਹੋ ਰਿਹਾ ਹੈਗਾ। ਤੇ ਮੈਂ ਆਉਂਦਾ ਹੋਇਆ ਨਾਲੇ ਤਾਂ ਕੀਵੀ ਲਿਆਇਆ ਸੀ, ਨਾਲੇ ਉਹ ਲਿਆਇਆ ਸੀਗਾ। ਉਹ ਦੇ ਦਿਓ ਪੀਤੂ ਨੂੰ, ਪੀ ਲੂਗਾ ਨਾਰੀਅਲ।
ਉਹ ਤਾਂ ਪੀ ਲਿਆ ਸਾਰਾ, ਤੁਸੀਂ ਤਾਂ ਖਾਲੀ ਧਰਤਾ ਇਹਦੇ ਵਿੱਚ।
ਅੱਛਾ, ਮੈਂ ਕਿਹਾ ਕਿਤੇ ਹੈਗਾ ਸੀ ਉਹ 'ਚ। ਪੀ ਲਿਆ ਜੀ ਪੁੱਤ ਸਾਰਾ? ਮੈਂ ਕਈ ਵਾਰ ਸੱਲ ਸੁੱਲ ਤਾਂ ਆਪਾਂ ਚਲੋ ਹੁਣ ਡਾਕਟਰ ਕਹਿੰਦਾ ਸੀਗਾ, ਡਾਕਟਰ ਕਹਿੰਦਾ ਉਹ ਕਰ ਲਓ ਵੀ ਚਲੋ ਬੱਚੇ ਨੂੰ ਆਪਾਂ ਦਵਾਈ ਨਹੀਂ ਦਿੰਦੇ ਹੁਣ, ਇਹਦੀ ਦਵਾਈ ਨਾ ਘਰੇ ਪਈ ਆ ਜਿਹੜੀ ਬੱਚਿਆਂ ਵਾਲੀ ਹੁੰਦੀ ਆ, ਉਹਦੇ ਨਾਲ ਠੀਕ ਹੋ ਗਿਆ ਸੀ ਇਹ। ਤੇ ਦੁਬਾਰੇ ਚੜਿਆ, ਕਹਿੰਦੇ ਸਵੇਰੇ ਟੈਸਟ ਕਰਵਾ ਲਾਂਗੇ ਚਲੋ। ਤੇ ਇਹਨਾਂ ਨੂੰ ਵੀ ਉਹ ਬੁਖਾਰ ਹੀ ਆਇਆ। ਆਪਣੇ ਆਂਢੀ ਗੁਆਂਢੀ ਹੋਰ ਵੀ ਬੈਠੇ ਸੀ ਉੱਥੇ ਸਾਰੇ ਹਨਾ, ਕਿੰਨੇ ਜਣੇ ਬੈਠੇ ਸੀ ਆਪਣੇ ਗੁਆਂਢ ਦੇ ਹਨਾ,
ਸਾਰੀ ਆਪਣਾ।
ਸਾਰੇ ਬਿਮਾਰ ਹੋ ਗਏ, ਜਵਾਕ ਬਿਮਾਰ ਹੋ ਰਹੇ ਆ, ਮੈਂ ਖੁਦ ਆਪ ਬਿਮਾਰ ਹੋ ਗਿਆ ਸੀ ਹਨਾ, ਹਜੇ ਕਿਹੜਾ ਪਤਾ ਹੈਗਾ। ਤੇ ਚੱਲ ਰਹੀ ਆ ਬਿਮਾਰੀ ਜੀ।
ਉਰੀ ਲਿਆ।
ਕਿਹੜਾ ਬੁਖਾਰ ਕਹਿੰਦੇ ਸੀ ਉਹ?
ਚਿਕਨ ਮੂਨੀਆ।
ਚਿਕਨ
ਚਿਕਨ ਮੂਨੀਆ।
ਚਿਕਨ ਮੂਨੀਆ, ਉਹ ਬੁਖਾਰ ਚੱਲ ਰਿਹਾ, ਇੰਨਾ ਭੈੜਾ ਬੁਖਾਰ ਆ ਨਾ ਇਹ। ਤੇ ਇਹਨਾਂ ਦਾ ਬਲੱਡ ਘੱਟ ਗਿਆ ਸੀਗਾ, ਉਹ ਪਿੱਛੇ ਬੈਠਿਆਂ ਦਾ ਚੱਕਰ ਆਉਣ ਲੱਗ ਗਏ ਸੀ ਇਹਨਾਂ ਨੂੰ। ਤੇ ਉੱਥੇ ਰਸਤੇ 'ਚ ਮੋਟਰਸਾਈਕਲ ਖੜਾਇਆ ਮੈਂ, ਪਾਣੀ ਦੀ ਨਹੀਂ ਹੁੰਦੀ, ਪਾਣੀ ਦਾ ਘੱਟ ਗਿਆ। ਹੁਣ ਬਿਮਾਰੀ ਸਾਡੇ ਸਾਰੇ ਵਿਹੜੇ 'ਚ ਫੈਲ ਰਹੀ ਇੱਥੇ ਹਨਾ, ਸਾਰੇ ਬਿਮਾਰ ਹੋ ਰਹੇ ਆ ਸਾਰੇ। ਬਾਕੀ ਉਹ ਡਾਕਟਰ ਚੰਗਾ ਗਾ, ਉਹਦੇ ਕਰਕੇ ਅਸੀਂ ਸਾਰੇ ਉੱਥੇ ਹੀ ਜਾਂਦੇ ਹਾਂ ਹਨਾ। ਘੱਟੋ ਘੱਟ 15 ਜਾਣੇ ਬੈਠੇ ਸੀ ਸਾਡੇ ਵਿਹੜੇ ਦੇ ਉੱਥੇ ਹੁਣ। ਤੇ ਮੈਨੂੰ ਪੀਤੂ ਦਾ ਡਰ ਸੀ ਹਨਾ ਵੀ ਚਲੋ ਬੰਦਾ ਤਾਂ ਫਿਰ ਵੀ ਦਵਾਈ ਦਵੂਈ ਲੈ ਲੈਂਦਾ, ਉਹੀ ਗੱਲ ਹੋ ਗਈ, ਅੱਜ ਇਹਨੂੰ ਵੀ ਬੁਖਾਰ ਹੋ ਗਿਆ। ਮੈਂ ਸਾਰਿਆਂ ਵਾਸਤੇ ਸੇਬ ਕੱਟੇ, ਮੈਂ ਮੱਝਾਂ ਨੂੰ ਧੂਈ ਪਾਉਣ ਵਾਗੇ, ਸਾਰੇ ਸੌਂ ਗਏ। ਤੇ ਹੁਣ ਦੇਖਦੇ ਹਾਂ, ਕੋਈ ਗੱਲ ਨਹੀਂ, ਪਾਵਾਂਗੇ ਇਹਨਾਂ ਨੂੰ ਸਾਰਿਆਂ ਨੂੰ। ਲਓ ਜੀ, ਇੱਥੇ ਨੂਨ ਛਿੜਕ ਲਿਆ ਆਪਾਂ, ਅੰਦਰ ਲੈ ਕੇ ਚੱਲਦੇ ਹਾਂ, ਦਿਖਾਉਣਾ ਤੁਹਾਨੂੰ। ਸਾਰੇ ਸੌਂ ਗਏ। ਮੈਂ ਤਾਂ ਮੱਝਾਂ ਨੂੰ ਧੂਈ ਪਾਉਣ ਵਗ ਗਿਆ ਸੀਗਾ, ਉੱਥੇ ਟਾਈਮ ਲੱਗ ਗਿਆ। ਮੱਛਰ ਬਾਹਲਾ ਜ਼ਿਆਦਾ ਆ ਨਾ, ਵੀ ਮੱਝਾਂ ਨਾ ਬਿਮਾਰ ਹੋ ਜਾਣ। ਮੰਮੀ ਆਹ ਖਾਓ। ਪੀਤੂ ਹੋਰੇ ਦੋਨੇ ਸੌਂ ਗਏ, ਉਹ ਤਾਂ ਸੌਂ ਗਿਆ ਪੀਤੂ। ਹੁਣ ਤਾਂ ਇਹਨੂੰ ਕੰਨ ਉਠਾਉਣਾ ਨਾ। ਚੱਲ ਤੁਸੀਂ ਖਾ ਲਓ, ਖੜੇ ਹੋ। ਚੱਲ ਕੋਈ ਪਾਪੇ ਨੂੰ ਦੇ ਆਊਂਗਾ।
ਪੀਤੂ ਨੂੰ ਵੀ ਠਾਈ ਲਿਆ, ਇਹਨੇ ਦਵਾਈ ਲੈਣੀ ਆ ਫਿਰ। ਲੈ ਪੁੱਤ ਖਾ ਲਾ, ਫਿਰ ਦਵਾਈ ਲੈ ਲਈ ਸੋਹਣੇ। ਰੋਟੀ ਖਾਧੀ ਨਹੀਂ ਇਹਨੇ, ਕਿਹਾ ਸੀ ਵੀ ਰੋਟੀ ਖਾ ਲਾ। ਲੈ ਪੁੱਤ ਖਾ ਲਾ, ਫਿਰ ਉਹ ਲੈ ਲਈ, ਦਵਾਈ ਲੈ ਲਈ। ਖਾ ਲਾ ਪੁੱਤ ਰੱਜ ਕੇ, ਫਿਰ ਦਵਾਈ ਲਵਾਂਗੇ ਆਪਾਂ, ਫਿਰ ਦਵਾਈ ਲੈ ਲਈ।
ਦਵਾਈ ਤਾਂ ਲੈ ਲਈ, ਥੋੜਾ ਤਾਂ ਖਾ ਲਾ। ਦਵਾਈ
ਹੂੰ
ਥੋੜਾ ਜਿਹਾ ਤਾਂ ਖਾ ਲਾ ਪੁੱਤ।
ਖਾ ਪੁੱਤ, ਫਿਰ ਦਵਾਈ ਲੈਣੀ ਆ ਆਪਾਂ।
ਤੂੰ ਤਾਂ ਕੁਛ ਖਾਧਾ ਵੀ ਨਹੀਂ ਹੈਗਾ।
ਜੇ ਨਾ ਖਾਧਾ ਪੁੱਤ ਟੀਕਾ ਲਵਾਉਣਾ ਪਊ ਸਵੇਰੇ। ਪੀਤੇ ਪੀਤੇ ਟੀਕਾ ਲਵਾਉਣਾ ਪਊ ਫਿਰ।
ਹਾਂ।
ਖਾ ਕੇ ਦਵਾਈ ਲੈ ਲੈ ਪੁੱਤ, ਫਿਰ ਆਰਾਮ ਆ ਜਾਊਗਾ। ਫਿਰ ਦਵਾਈ ਫੇਰ ਹੀ ਲਵੇਂਗਾ ਪੁੱਤ ਜੇ ਖਾਵੇਂਗਾ ਕੁਛ। ਐਪਲ ਲਿਆਂਦਾ, ਫਿਰ ਉਹ ਲਿਆ ਕੇ ਦੇਵਾਂ ਕੀਵੀ।
ਆਹ ਦਵਾਈ ਫੜਾ।
ਐ ਹੁੰਦਾ ਜਵਾਕ ਦਾ। ਲਓ ਜੀ, ਇਹਨਾਂ ਨੇ ਤਾਂ ਖਾ ਲਏ ਫਿਰ ਜਿਹੜੇ ਖਾਣੇ ਸੀ। ਡੈਡੀ ਨੂੰ ਫੜਾ ਕੇ ਆਉਣੇ ਹੁਣ, ਪਾਪੇ ਨੂੰ ਦੇ ਕੇ ਆਉਣੇ ਸੇਬ। ਨਾ ਖਾ ਲਾ ਸਾਰਾ, ਖਾ ਲਾ ਸਮਝਦੀ ਵਧੀਆ, ਰੋਟੀ ਨਹੀਂ ਖਾਧੀ ਤੈਂ।
ਮੈਂ ਤਾਂ ਕੱਢ ਜਾ ਇੱਥੇ ਦੋ ਕਫਾੜੀਆਂ, ਤੂੰ ਬਾਹਲਾ ਚੀਰ ਲਿਆ ਆ, ਬਸ ਵਾਧੂ ਆ ਲੈ।
ਡੈਡੀ ਨੇ ਤਾਂ ਪੇਂਡੂ ਜੱਟ ਜਿਵੇਂ ਹੁੰਦੇ ਹਨ, ਬਿਸਤਰੇ ਤੇ ਉਹ ਕਰ ਲਿਆ। ਕਹਿੰਦਾ ਮੈਂ ਤਾਂ ਇੱਥੇ ਹੀ ਧਰ ਦੋ। ਪਾਪੇ ਨੇ ਤਾਂ ਮੰਮੀ ਬਿਸਤਰੇ ਤੇ ਹੀ ਧਰ ਲਿਆ, ਕਹਿੰਦਾ ਮੈਂ ਤਾਂ ਉੱਥੇ ਹੀ ਧਰ ਦੇ, ਬਿਸਤਰੇ ਤੇ ਹੀ ਧਰ ਲਏ ਸੇਬ ਦੀ ਫਾੜੀਆਂ। ਕਹਿੰਦਾ ਤੇਰੀ ਮੰਮੀ ਨੂੰ ਖਵਾ ਦੋ।
ਹੋਰ ਫਿਰ।
ਮੈਂ ਤਾਂ ਖਾ ਲਈ ਸੀ, ਮੈਂ ਨਹੀਂ ਖਾਂਦੀ ਪਰ।
ਫਿਰ ਖਾਓ ਤੁਸੀਂ ਖਾਓ। ਡੈਡੀ ਨੇ ਤਾਂ ਉੱਥੇ ਧਰ ਲਿਆ, ਕਹਿੰਦਾ ਮੈਂ ਨਹੀਂ ਇੰਨੇ ਖਾਂਦਾ, ਕਹਿੰਦਾ ਉਹਨਾਂ ਨੂੰ ਖਵਾਓ। ਡੈਡੀ ਤਾਂ ਫੇਰ ਵੀ ਜਿੰਨੇ ਜੇ ਨਾ ਵੀ ਜੇ ਵਾਧੂ ਵੀ ਚੀਜ਼ ਹੋਵੇ ਨਾ, ਫੇਰ ਵੀ ਕਹਿ ਦਿੰਦੇ ਆ ਜਵਾਕਾਂ ਨੂੰ ਖਵਾਓ, ਤਾਂ ਵੀ ਨਹੀਂ ਖਾਂਦੇ ਉਹ। ਲਓ ਜੀ, ਰਮਣੀ ਦਾ ਮਾਣੀ ਪਾ ਦਿੰਦਾ, ਦਵਾਈ ਦਿੰਦੇ ਆ। ਲਓ ਜੀ, ਪੱਖਾ ਘੱਟ ਕਰਤਾ।
ਕੀ ਤੂੰ ਤਾਂ ਖਾ ਲੈ।
ਸਾਰੇ ਸੁੱਤੇ ਪਏ ਆ। ਪੀਤੂ ਕਹਿੰਦਾ ਨਾ ਮੇਰੀਆਂ ਪਾਪਾ ਲੱਤਾਂ ਦੁਖੀ ਜਾਂਦੀਆਂ ਨੇ। ਟਾਈਮ ਦੇਖੋ ਕਿੰਨਾ ਹੋ ਗਿਆ, 10:30 ਹੋ ਗਏ। ਪੀਤੂ ਦੀਆਂ ਲੱਤਾਂ ਦੱਬੀ ਜਾਂਦਾ ਮੈਂ।